ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆ, ਉਹਦੇ ਵਿੱਚੋਂ ਦੋ ਤਾਂ ਗੱਭਣ ਆ ਤੇ ਇੱਕ ਤਾਜ਼ੀ ਸੂਈ ਆ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ ਬਾਈ ਆਪਣਾ।
ਠੀਕ ਆ ਜੀ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ।
ਠੀਕ ਆ ਜੀ। ਨੇੜੇ ਕਿਹੜਾ ਪਿੰਡ ਰਹਿ ਜਾਂਦਾ ਜੀ ਆਪਣੇ?
ਨੇੜੇ ਆਪਣਾ ਸ਼ਹਿਰ ਹੀ ਰਹਿ ਗਿਆ ਨਿਹਾਲ ਸਿੰਘ ਵਾਲਾ ਤੇ ਭਦੌੜ।
ਠੀਕ ਆ ਜੀ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ ਬਾਈ।
87278।
ਠੀਕ ਆ।
09154।
ਠੀਕ ਆ ਬਾਈ। ਸ਼ੁਰੂ ਆਪਾਂ ਇਧਰੋਂ ਕਰੀਏ ਕਿ ਉਧਰੋਂ ਕਰੀਏ?
ਹਾਂ, ਇਧਰੋਂ ਹੀ ਕਰ ਲਓ।
ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂੰਦੀ ਆ ਬਾਈ, ਤੀਜਾ ਮੰਨ ਲੈ ਅਗਲਾ।
ਦੂਜਾ ਸੂੰਦੀ ਆ, ਕੋਈ ਭਾਵੇਂ ਤੀਜਾ ਮੰਨ ਲੈ। ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹਦੇ 15 ਦਿਨ ਬਾਕੀ ਆ ਹਜੇ।
15 ਦਿਨ ਬਾਕੀ ਆ।
ਹਾਂ।
ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਾ ਰਿਕਾਰਡ ਆ ਬਾਈ?
ਪਿਛਲੇ ਸੂਏ ਇਹਨੇ ਦਿੱਤਾ 14-15 ਬਾਈ।
14-15 ਲੀਟਰ ਦੁੱਧ ਦਿੱਤਾ।
ਦਿੱਤਾ, ਹਾਂ।
ਕੱਚੀ ਜ਼ਰੂਰ ਪਈ ਆ ਹਨਾ ਹਜੇ?
ਹਾਂ, ਠੰਡੀ ਸੀਲ।
ਲੈ ਥਣ ਚੈੱਕ ਕਰਾ ਦੇ ਮੁੱਠੀ ਵਾਲਾ।
ਕੋਈ ਇਹੋ ਨਹੀਂ, ਗਰਮ ਨਹੀਂ ਕੋਈ, ਧਾਰਾਂ ਮਾਰ ਲੈ।
ਚਾਰੇ ਥਣ ਲੈ ਯਾਰ, ਗਰਮ ਗਰਮ ਜਮਾ ਨਹੀਂ ਹਨਾ, ਮੌਜ ਨਾਲ ਖੜੀ ਆ ਵਿਚਾਰੀ।
ਇਹ ਵੀ ਹਿੱਲੂਗੀ।
ਥਣ ਬਹੁਤ ਚੰਗਾ ਯਾਰ ਹਨਾ।
ਪੂਰਾ ਪੂਰਾ, ਇਹਦਾ ਹਜੇ ਬਹੁਤ ਬਣੂ ਚੰਗੀ।
ਅਡਰ ਚੈੱਕ ਕਰ ਲਓ, ਬਲਟ ਲਾ ਹਜੇ ਫੁੱਲ ਪਈਆਂ।
ਹਾਂ।
ਬਹੁਤ ਬਣਦੀ ਹੋ ਨਾ।
ਬਹੁਤ ਬਣੂ, ਬਹੁਤ ਮੌਕੇ ਤੇ ਆ ਕੇ ਬਣੂ, ਦੇਖ।
ਠੀਕ ਆ।
ਝੋਲਾ ਦੇਖ ਬੜਾ ਵੱਡਾ ਝੋਲਾ, ਹਾਂ।
ਲੈ ਯਾਰ, ਝੋਲਾ ਫੁੱਲ ਵੱਡਾ। ਫੇਸ ਕੁਆਲਿਟੀ ਚੈੱਕ ਕਰਾ ਪਰ ਬੰਦਾ ਜੀ। ਲੈ ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬੋਦੀ ਬਾਦੀ ਫੁੱਲ ਆ ਹਨਾ, ਛੋਟਾ ਜਿਹਾ ਫੇਸ ਆ ਬਾਈ।
ਹਾਂ।
ਤੇ ਖੋਲ ਲਾ, ਤੋਰ ਕੇ ਦਿਖਾ ਦੇ।
ਬਹੁਤ ਚੰਗੀ ਭਾਰੀ ਆ।
ਹਾਂ, ਭਾਰੀ ਆ, ਸਮੀ ਪਲੀ ਚੰਗੀ ਆ, ਕੱਦ ਵਿੱਡ ਚੰਗਾ ਗਾ।
ਹਾਂ, ਇਹ ਨਹੀਂ ਵੀ ਕੋਈ
ਵੀ ਕੋਈ ਬਾਹਲੀ ਛੋਟੀ ਵੀ ਨਹੀਂ ਨਾ ਲਿੱਸੀ ਲਾਮੀ ਆ। ਲੈ ਫੇਸ ਕੁਆਲਿਟੀ ਚੈੱਕ ਕਰ ਲਓ। ਕਰਮ ਵਾਲੀ ਚ ਸਨੱਖ ਪੁਣਾ ਦਾ ਫੁੱਲ ਆ ਹਨਾ।
ਬਾਕੀ ਗੂੜਾ ਰੰਗ ਆ, ਲਾਲ ਪੂਰਾ।
ਗੂੜਾ ਰੰਗ ਆ, ਲਾਲ ਰੰਗ ਆ ਗੂੜਾ। ਸਹੀ ਗੱਲ ਆ ਬਾਈ। ਕੱਚੀ ਕੱਚੀ ਜ਼ਰੂਰ ਨਜ਼ਰ ਆਉਂਦੀ ਆ, ਬਲਟ ਲਾ ਫੁੱਲ ਪਈਆਂ। ਬਾਈ ਕਹਿੰਦਾ 15 ਦਿਨ ਲੈ ਜੂ ਬਾਈ ਹਨਾ।
15 ਦਿਨ ਲਊ, ਐਵੇਂ ਆਪਾਂ ਹਫਤਾ ਕਹਿ ਦਈਏ।
ਹਾਂ, ਲੈ ਤੋਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ ਆ ਕਰਮ ਵਾਲੀ ਦਾ। ਬਾਕੀ ਮੱਝਾਂ ਵਰਗਾ ਥਣ ਲੱਗਿਆ ਹਨਾ।
ਭਾਰੀ ਬਾਹਲੀ ਆ।
ਭਾਰੀ ਬਹੁਤ ਆ, ਹਾਂ।
ਨਿੱਗਰ ਆ।
ਤੇ ਕੀ ਮੁੱਲ ਆ ਭਰਾ ਫਿਰ ਜਾਇਜ਼ ਆ?
ਮੁੱਲ ਇਹਦਾ ਜਾਇਜ਼ ਆ ਬਈ, ਹੁਣ ਮੈਂ ਹਨਾ, ਨਹੀਂ ਤਾਂ ਫਿਰ ਆਪਾਂ ਤਿਆਰ ਹੁੰਦੀ ਤਾਂ 50 50 ਦੀ ਦੇਣੀ ਸੀ।
ਹਾਂ।
ਹੁਣ ਆਪਾਂ 38,000 ਦੀ ਦੇ ਦਾਂਗੇ।
ਠੀਕ ਆ। ਬਾਈ ਕਹਿੰਦਾ ਜੇ ਤਿਆਰ ਹੋਈ ਹੋਈ ਤਾਂ ਉਹੋ ਜਿਹਾ ਮੁੱਲ ਹੋਊਗਾ, ਹੁਣ ਕੱਚੀ ਦਾ ਮੁੱਲ ਉਹੋ ਜਿਹਾ। 38,000 ਰੁਪਏ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਚੰਗੀ ਆ, ਬਾਕੀ ਸਮੀ ਪਲੀ ਵੀ ਚੰਗੀ ਹੈਗੀ, ਕੱਦ ਵਿੱਡ ਵੀ ਚੰਗਾ, ਠੀਕ ਆ। ਥਣ ਆਪਾਂ ਨੇੜੇ ਤੋਂ ਇੱਕ ਵਾਰੀ ਹੋਰ ਚੈੱਕ ਕਰਵਾ ਦਿੰਦੇ ਆ। ਤਾਂ ਥਣ ਬਹੁਤ ਚੰਗਾ। ਮੇਨ ਗੱਲ ਠੰਡੀ ਸੀਲ ਦੀ ਹੁੰਦੀ, ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ ਹਨਾ।
ਹਾਂ, ਹੁਣ ਧਾਰਾਂ ਮਾਰੀ ਆ ਭਲਾ।
ਹਾਂ, ਭਾਵੇਂ ਊਂ ਧਾਰਾਂ ਮਾਰੀ ਚੱਲ।
ਹਿਲਦੀ ਨਹੀਂ।
ਮੁੱਲ ਜਾਇਜ਼ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਬਾਈ।
ਹੋ ਜੂਗਾ ਮਾੜਾ ਮੋਟਾ ਕੋਈ।
ਠੀਕ ਆ। ਅੱਗੇ ਬਾਈ 2 ਨੰਬਰ।
ਇਹ ਦੂਜਾ ਸੂਆ ਸੂੰਦੀ ਆ ਪਿਓਰ।
ਇਹ ਦੂਜਾ ਸੂਆ ਸੂੰਦੀ ਆ।
ਪਿਓਰ ਦੂਜਾ, ਹਾਂ।
ਠੀਕ ਆ, ਕਿੰਨੇ ਕੁ ਦਿਨ ਬਾਕੀ ਆ?
ਇਹਦੇ ਪਏ ਆ ਆਪਣਾ 2 ਤਰੀਕ ਨੂੰ ਦਿਨ ਪੂਰੇ ਆ।
ਤੇ ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਈ ਪਿਛਲੇ ਸੂਏ?
ਦੁੱਧ ਦਾ ਵੀਰੇ ਦਾ 18 ਕਿਲੋ ਦਾ, 18 ਕਿਲੋ ਉਹ ਕਹਿੰਦੇ ਚੋਇਆ।
ਠੀਕ ਆ।
ਹਾਂ।
ਫੇਸ ਚੈੱਕ ਕਰਾ ਦੇ ਕਰਮ ਵਾਲੀ ਦਾ, ਬੜਾ ਚੰਗਾ ਫੇਸ ਆ ਹਨਾ।
ਹਾਂ ਹਾਂ, ਬੜੀ ਚੰਗੀ ਆ, ਉਹ ਵੀ ਵੱਡੀ ਨਿੱਗਰ ਆ, ਛੋਟੀ ਨਾ ਇਹਨੂੰ ਕੋਈ ਮੰਨੇ, ਇਹ ਤਾਂ ਵੱਡੀ ਜਰਸੀ ਆ।
ਲੈ ਬੋਦੀ ਬਾਦੀ ਕਰਮ ਵਾਲੀ ਦੇ ਫੁੱਲ ਆ ਯਾਰ। ਹਾਂ, ਛੋਟੀ ਨਹੀਂ ਹੈਗੀ। ਹਾਂ, ਰੰਗ ਰੂਪ ਬਹੁਤ ਚੰਗਾ ਹਨਾ, ਬਰੀਡ ਬਹੁਤ ਆ।
ਹਾਂ, ਬਰੀਡ ਬਹੁਤ ਆ, ਦਿਖਾਉਂਦੇ ਆ।
ਲੈ ਬਲਟ ਲਾ ਬਹੁਤ ਪਈਆਂ। ਕਿੰਨੇ ਕੁ ਦਿਨ ਇਹ ਕੱਢ ਜੂ ਬਾਈ?
2 ਤਰੀਕ ਨੂੰ ਬਈ ਦਿਨ ਪੂਰੇ ਦੱਸਿਆ।
2 ਤਰੀਕ ਨੂੰ ਦਿਨ ਪੂਰੇ ਦੱਸਿਆ।
ਹਾਂ,
ਥਣ ਨੇੜੇ ਦਾ ਚੱਕਰ ਪਾ ਦੇਣਾ, ਕੱਲਾ ਕੱਲਾ ਥਾਣਾ, ਨਿਖੜਵਾ ਥਾਣਾ, ਮੁੱਠੀ ਵਾਲਾ ਥਾਣਾ ਹਨਾ, ਪੂਰਾ ਚੰਗਾ ਥਾਣਾ।
ਪੂਰਾ ਪੂਰਾ ਚੰਗਾ, ਐ ਨਹੀਂ ਵੀ ਥਣ ਛੋਟਾ ਜਾਂ ਕੋਈ ਉਹ ਆ।
ਹਾਂ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ ਜਾਂਗੇ ਵੀ।
ਬਾਕੀ ਆਪਾਂ ਬਰੀਡ ਦਿਖਾਉਂਦੇ ਤਾਂ ਬਰੀਡ ਵਾਲੀ ਆ ਚੰਗੀ, ਜਿਹਨੇ ਕਹਿੰਦਾ ਵੀ ਵੱਡੀ ਲੈਣੀ ਆ ਨਾ ਹਨਾ, ਉਹ ਹੈ ਵੱਡੀ ਵੀ ਆ, ਭਾਰੀ ਚਾਰ ਨਾਲ ਪਲੀ ਵੀ ਆ।
ਹਾਂ, ਬਰੀਡ ਫੁੱਲ ਆ ਗਈ। ਹਾਂ, ਉਹ ਆ ਗਈ। ਲੈ ਬੋਦੀ ਚੈੱਕ ਕਰ ਲਓ ਬਾਈ। ਲੈ ਬਾਈ ਕਹਿੰਦਾ ਚਾਰ ਨਾਲ ਪਲੀ ਵੀ ਆ। ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਕਰਮ ਵਾਲੀ ਦਾ। ਐਤਕੀ ਕਿੰਨਾ ਕੁ ਪਾ ਦੂ ਬਾਈ ਦੁੱਧ?
ਐਤਕੀ ਯਾਰ ਬਿਲਾਂ 22 ਕਢਾ ਲਏ, 20 ਕਢਾ ਲਏ, ਕੋਈ ਇਹ ਤਾਂ ਸੇਵਾ ਵਾਲਾ ਕੋਲੇ ਅਗਲੇ ਜਾ ਵੜੀ, ਉਹ ਵੱਧ ਵੀ ਕਢਾ ਸਕਦਾ।
ਸੇਵਾ ਵਾਲਾ। ਲੈ ਖੁਰਨੀ ਖੁਰਨੀ ਚੈੱਕ ਕਰ ਲਓ ਕਰਮ ਵਾਲੀ ਦੀ, ਬਾਹਲੀ ਕਮਾਲ ਦੀ ਆ ਹਨਾ,
ਹਾਂ, ਐ ਨਹੀਂ ਵੀ ਵੱਡੀ ਗਾਂ ਗਈ ਤੇ ਭਾਰੀ ਆ, ਦੋਨੇ ਚੀਜ਼ਾਂ ਹੀ ਆ।
ਭਾਰੀ ਆ। ਹਾਂ, ਦੋਵੇਂ ਚੀਜ਼ਾਂ ਹੀ ਆ।
ਹਾਂ, ਐ ਨੀ ਵੀ ਛੋਟੀ ਛੋਟੀ ਨਾ ਕੋਈ ਸਮਝੇ।
ਮੋੜ ਲਾ ਬਾਈ,
ਬਾਕੀ ਰੰਗ ਰੁੰਗ ਦਿਖਾ ਦੇ ਕਹੇ ਹਨਾ।
ਰੰਗ ਤਾਂ ਬੜਾ ਕਮਾਲ ਦਾ ਰੰਗ ਆ ਯਾਰ ਹਨਾ।
ਹਾਂ, ਪੂਰੀ ਚੰਗੀ ਆ।
ਹਾਂ, ਤੇ ਇਹਦਾ ਭਰਾ ਕੀ ਮੁੱਲ ਆ?
ਵਿੱਚ ਬਹੁਤ ਬਹੁਤ ਬੰਦੇ ਕਹਿੰਦੇ ਆਪਣਾ ਕੱਚੀ ਹੋਵੇ, ਵੱਡੀ ਵੱਡੀ ਚਾਹੀਦੀ ਆ,
ਹਾਂ, ਵੱਡੀ ਤਾਂ ਕਰਮ ਵਾਲੀ ਫੁੱਲ ਆ ਗਈ।
ਫੁੱਲ ਆ।
ਤੇ ਭਰਾ ਕੀ ਮੁੱਲ ਰਹੂ ਜਾਇਜ਼ ਜੰਗ?
ਇਹਦਾ ਅੱਜ ਆਪਾਂ 50 ਦੀ ਦੇ ਦਾਂਗੇ ਯਾਰ ਪੂਰੇ ਦੀ, ਆਪਾਂ 55 ਨਹੀਂ ਕਰਨਾ, ਕੁਛ ਨਹੀਂ ਕਰਨਾ, ਤੇ 50 ਦੀ ਦੇ ਦਾਂਗੇ।
ਠੀਕ ਆ। ਹਾਂ,
ਊਂ ਤਾਂ ਤਿਆਰ ਹੋਈ ਤਾਂ ਬਈ ਇਹ 70 ਦੀ ਆ, ਤਿਆਰ ਹੋਈ 70 ਦੀ ਆ ਇਹ।
ਨਹੀਂ ਗੱਲ ਸਹੀ ਆ ਬਾਈ, ਜਾਇਜ਼ ਆ। ਹਾਂ, ਬਾਈ ਕਹਿੰਦਾ ਕੋਈ ਮੁੱਲ 55 ਨਹੀਂ ਕਰਨਾ, ਕੋਈ 60 ਨਹੀਂ, 50,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਮੌਕੇ ਤੇ ਮਾਣ ਤਾਣ ਹੋ ਜੂ ਬਾਈ।
ਮਾੜਾ ਮੋਟਾ ਕਰਾਂਗੇ ਕੋਈ ਨਹੀਂ, ਥੋੜਾ ਬਹੁਤ ਅਗਲੇ ਦਾ।
ਠੀਕ ਆ। ਅੱਗੇ ਬਾਈ 3 ਨੰਬਰ ਤੇ
ਇਹ ਪਹਿਲਾ ਸੂਆ ਬੱਛੀ ਸੂਈ ਆ, ਪਲੂਣ ਸੂਈ ਆ।
ਪਲੂਣ ਸੂਈ ਆ ਗਈ।
ਹਾਂ, ਸੂਈ ਨੂੰ ਹਫ਼ਤਾ ਹੋ ਗਿਆ ਵੀਰੇ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ? ਹਫਤਾ ਹੋ ਗਿਆ ਸੂਈ ਨੂੰ। ਕਿੰਨਾ ਕੁ ਮਤਲਬ ਦੁੱਧ ਹੁਣ ਤਿਆਰ ਹੈ?
ਹੈ 9 ਬਾਈ 8 ਮੰਨ ਲੈ ਅਗਲਾ, ਪੂਰਾ ਪੂਰਾ 9 ਹੈ, 8 ਮੰਨ ਲੈ,
ਠੀਕ ਆ, 9 ਲੀਟਰ ਕੰਡੇ ਵਾਲਾ ਤਿਆਰ ਆ ਤੇ ਅਗਲਾ 8 ਮੰਨ ਲੈ।
8 ਹੀ ਮੰਨ ਲੈ। ਹਾਂ, ਤੇ 10 11 12 ਇੱਥੇ ਮੌ ਨਾ ਦੇ ਦੂਗੀ।
ਠੀਕ ਆ। ਬੱਚਾ ਕੀ ਦਿੱਤਾ ਬਾਈ?
ਇਹਦਾ ਬੱਸਾ ਇੱਧਰ ਖੜਾ।
ਬੱਚਾ ਬੱਸਾ ਦਿੱਤਾ, ਬੱਸਾ ਬਹੁਤ ਵੱਡਾ ਦਿੱਤਾ ਹਨਾ ਯਾਰ।
ਹਾਂ, ਬੱਸਾ ਬੜਾ ਨਰੋਆ ਦਿੱਤਾ ਇਹਨੇ, ਬੜਾ ਭਾਰਾ ਬੱਸਾ ਗਾ।
ਬੜਾ ਭਾਰਾ ਬੱਸਾ ਦਿੱਤਾਗਾ।
ਹਾਂ,
ਤੇ ਚਵਾਈ ਚ ਵੀ ਇੱਕ ਨੰਬਰ ਹੋਊ ਭਰਾ।
ਪੂਰੀ ਵਧੀਆ, ਪੂਰੀ ਸਿਰਾ ਚਵਾਈ ਆ। ਲੈ
ਲੈ ਯਾਰ,
ਇਹਦਾ ਪਸਮਾ ਨਹੀਂ ਕੀਤਾ ਲੈ,
ਲੈ ਕੋਈ ਬਾਈ ਨੇ ਨਿਆਣਾ ਨਹੀਂ ਪਾਇਆ ਹਨਾ ਯਾਰ।
ਨਾ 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 ਨਾ, ਪੂਰੀ ਉਹ ਆ ਯਾਰ।
ਠੰਡੀ ਸੀਲ ਦਾ ਕਰਮ ਵਾਲੀ ਫੁੱਲ ਆ। ਲੈ
ਲੈ ਇਹ ਤਾਂ ਪਸਮਾ ਸਮੂਹ ਕੀਤਾ ਨਾ, ਇੱਥੇ ਥਣ ਹੁੰਦੇ ਇਹਦੇ,
ਬਾਈ ਇੱਥੇ ਆਉਂਦੇ ਆ, ਸਹੀ ਗੱਲ ਆ।
ਐ ਫੈਲਾ ਲੈਂਦੀ ਹੈ।
ਪਤਲਾ ਪਤਲਾ ਥਾਣਾ ਲੱਗਦੀ ਐ ਨੇ, ਦੂਜੇ ਸੂਏ ਸੂਈ ਹੁੰਦੀ ਆ ਹਨਾ।
ਹਾਂ, ਹੈ ਪਲੂਣਾ ਤੇ ਇਹ ਚੋਈ ਵੀ ਦੱਸ ਦੇ ਹੁਣ ਟਾਈਮ ਕੀ ਹੋ ਗਿਆ, ਤੇ 7 ਵਜੇ ਚੋਈ ਆਪਾਂ, ਟਾਈਮ ਹੁਣ ਹੋ ਗਿਆ
ਠੀਕ ਆ, 10 ਦਾ ਟਾਈਮ ਹੋਣ ਵਾਲਾ ਹੋ ਹਨਾ।
ਟਾਈਮ 10 ਹੀ ਵੱਜ ਗਏ, 10:30 ਹੀ ਹੋਣ ਵਾਲੇ ਆ।
ਹਾਂ, 10:30 ਹੋਣ ਵਾਲੇ ਆ ਬਾਈ ਕਹਿੰਦਾ। ਤੇ ਕਿੰਨੇ ਵਜੇ ਚੋਈ ਸੀ ਸਵੇਰੇ?
ਇਹ 7 ਵਜੇ।
7 ਵਜੇ ਚੋਈ ਆ। ਫੇਸ ਕੁਆਲਿਟੀ
ਯਾਰ ਮੈਂ ਕਹਣਾ ਵੀ ਸ਼ਾਮ ਨੂੰ ਆਪਾਂ ਨੂੰ ਹੋ ਹੀ ਜਾਣੀ ਆ, ਸ਼ਾਮ ਲੈਂਦੇ ਕਰਦਿਆਂ ਨੂੰ ਐ ਡਾਲੇ ਵਾ ਐ ਬਣਾਉਂਦੀ ਆ ਪੂਰਾ।
ਹੋ ਜਾਣੀ ਆ। ਠੀਕ ਆ, ਮਤਲਬ ਫਸ ਜਾਂਦੀ ਆ ਸ਼ਾਮ ਨੂੰ।
ਹਾਂ, ਐ ਫੁੱਲ ਜਾਂਦੀ ਆ, ਫਸ ਜਾਂਦੀ ਆ।
ਮੇਨ ਗੱਲ ਆ ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਬਹੁਤ ਚੰਗੀ ਚਵਾਈ ਆ ਬਾਈ ਕਹਿੰਦਾ, ਇੱਕ ਨੰਬਰ ਚਵਾਈ ਹੈਗੀ। ਮੇਨ ਗੱਲ ਹੁੰਦੀ ਆ ਠੰਡੀ ਸੀਲ ਦੀ, ਠੰਡੀ ਸੀਲ ਫੁੱਲ ਆ ਹਨਾ।
ਆਪਾਂ ਨੂੰ ਬਾਹਲੇ ਘਰਾਂ ਨੇ ਕਿਹਾ ਵੀ ਭਾਲ ਹੀ ਲਿਆ ਕੇ ਦੇ ਬਾਈ, ਭਲਾ ਹੋਵੇ ਕਿਵੇਂ ਜੀ, ਵੀ ਭਾ ਦੀ ਭਾਲ ਹੀ ਲਿਆ ਕੇ ਦੇ।
ਠੀਕ ਆ, ਠੀਕ ਆ। ਤੇ ਬਾਈ ਕਿੰਨਾ ਕੁ ਦੁੱਧ ਕਰ ਦੂ ਜਾਂਗਾ ਐਸਟੀਮੇਟ ਵੀਰੇ?
11 11 12,000 ਤੇ ਅਗਲਾ ਭਲਾ 10 ਮੰਨ ਕੇ ਲੈ ਜਾਏ ਨਾ, ਭਾ ਇਹਦਾ ਕਿਹੜਾ ਆਪਾਂ 50 ਕਰਨਾਗਾ ਵੀ।
ਤਿਆਰ ਕਰਨਾਗਾ,
ਹਾਂ, ਭਲੂਣ ਬੱਸੀ ਆ, ਗਾਹ ਨੂੰ ਬਣਨ ਵਾਲੀ ਆ।
ਬਣਨ ਵਾਲੀ ਵੈੜ ਆ, ਸਹੀ ਗੱਲ ਆ।
ਹਾਂ, ਬਾਕੀ ਬਰੀਡ ਦਿਖਾ ਦੇ, ਬਰੀਡ ਬਹੁਤ ਆ, ਪੂਰੀ ਬਰੀਡ ਵਾਲੀ ਆ।
ਬਰੀਡ ਤਾਂ ਬਾਈ, ਬਰੀਡ ਬਾਈ ਤਾਂ ਫੁੱਲ ਆ ਯਾਰ।
ਹਾਂ, ਠੰਡੀ ਸੀਲ ਕੋਈ ਐ ਨਹੀਂ।
ਫੁੱਲ ਬਰੀਡ ਵਾਲੀ ਆ, ਠੰਡੀ ਸੀਲ ਆ, ਕੋਈ ਨਾ ਐ ਨੀਗਾ ਵੀ ਲੱਤ ਮਾਰਦੀ ਆ ਜਾਂ।
ਨਾ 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 ਨਾ,
ਤੇ ਕੀ ਮੁੱਲ ਰਹੂ ਬਾਈ ਜਾਇਜ਼ ਆ?
ਮੁੱਲ ਇਹਦਾ ਆਪਾਂ ਕਿਹੜਾ ਯਾਰ 35 ਦੀ ਦੇ ਦਾਂਗੇ,
ਠੀਕ ਆ, ਜਮਾ ਜਾਇਜ਼ ਮੁੱਲ ਆ ਬਾਈ ਕਹਿੰਦਾ 35,000 ਰੁਪਏ ਫੰਡਰਾਂ ਵੱਸੀਆਂ ਵਾਲਾ ਮੁੱਲ ਆ, ਸਹੀ ਗੱਲ ਆ।
35 ਦੀ। ਦੂਜੀਆਂ ਬੱਸਾਂ ਵਾਲਾ ਗਾ, ਫੰਡਰਾਂ ਬੱਸਾਂ ਵਾਲਾ।
ਲੈ ਅੱਡਰ ਚੈੱਕ ਕਰ ਲਓ,
ਹਾਂ, ਦੇਖ ਤੂੰ ਲੇਵਾ ਨੇ ਹੱਥ ਨੇ ਇੱਥੇ ਆਏ ਐ ਫਸ ਜਾਂਦਾ ਇੱਥੇ ਸੰਨਾਂ 'ਚ।
ਫਸ ਜਾਂਦਾ ਲੈ ਬੜਾ।
ਹੁਣ ਤੂੰ ਦੇਖ ਲੈ ਟਾਈਮ ਕੀ ਹੋਇਆ, ਕੋਈ ਆਪਣੀ ਚੋਈ ਵੀ ਆ।
ਚੋਈ ਵੀ ਆ ਬਾਈ, ਸ਼ਾਮ ਤੱਕ ਤਾਂ ਫੁੱਲ ਭਰ ਜਾਂਦੇ ਆ, ਠੰਡੀ ਸੀਲ ਆ, ਲੈ ਕੁਛ ਨਹੀਂ ਕਹਿੰਦੀ।
ਲੈ ਠੰਡੀ ਸੀ, ਲੈ ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲੇ,
ਲੈ ਲੈ ਪਿੱਛੇ ਦੀ ਧਾਰਾ ਮਾਰੀ ਜਾਂਦਾ ਬਾਈ, ਕੋਈ ਚੱਕਰ ਹੀ ਨਹੀਂ ਯਾਰ। ਬਾਕੀ ਮੁੱਲ ਵੀ ਜਾਇਜ਼ ਆ, ਮਾਣ ਤਾਨ ਹੋ ਜੂ ਬਾਈ।
ਮਾੜਾ ਮੋਟਾ ਕਰ ਦਿਆਂਗੇ, ਕੋਈ ਨਹੀਂ।
ਠੀਕ ਆ ਬਾਈ। ਨਗ ਸੀਗੇ ਭਰਾ ਕੋਲ ਤਿੰਨ, ਤਿੰਨੇ ਹੀ ਦਿਖਾਤੇ ਜੀ।